ਜੈ Sri Dhanwantri ਜੀ। ਅੱਜ ਮੈਂ ਆਪਣੇ ਭੈਣ ਭਰਾਵਾਂ ਵਾਸਤੇ ਇੱਕ ਅਜਿਹਾ ਨੁਕਤਾ ਲੈ ਕੇ ਆਈ ਹਾਂ, ਜਿਨ੍ਹਾਂ ਭੈਣ ਭਰਾਵਾਂ ਨੂੰ ਫਲਵੈਰੀ ਦੀ ਸਮੱਸਿਆ ਖਤਮ ਹੀ ਨਹੀਂ ਹੋ ਰਹੀ ਹੈਗੀ। ਇਹਦੇ ਵਿੱਚ ਆਪਾਂ ਨੇ ਸੱਤ ਅਮਰੂਦ ਲੈਣੇ ਨੇ, ਪੰਜ ਲੈ ਲਓ, ਸੱਤ ਲੈ ਲਓ। ਕਿਹੜੇ ਪੱਥਰ ਵਾਲੇ ਅਮਰੂਦ ਲੈਣੇ ਨੇ, ਖਾਣ ਵਾਲੇ ਨਹੀਂ ਲੈਣੇ ਹੈਗੇ, ਕਿਹੜੇ ਪੂਰੇ ਕਿਹੜੇ ਪੱਥਰ ਵਰਗੇ ਅਮਰੂਦ ਲੈਣੇ ਨੇ। ਉਹਨਾਂ ਨੂੰ ਚੰਗੀ ਤਰ੍ਹਾਂ ਕੱਦੂਕਸ ਕਰ ਲਵੋ, ਬਰੀਕ ਚੂਰਨ ਬਣਾ ਲਵੋ ਉਹਨਾਂ ਦਾ। ਫਿਰ ਉਹਨਾਂ ਨੂੰ ਨਿੰਬੂ ਲੈਣਾ ਆਪਾਂ ਨੇ ਅੱਧਾ, ਜਦੋਂ ਵੀ ਪੇਸਟ ਤਿਆਰ ਕਰਨਾ ਵਿੱਚ ਅੱਧਾ ਨਿੰਬੂ ਪਾ ਲੈਣਾ ਅਤੇ ਫਲਵੈਰੀ ਦੇ ਉੱਪਰ ਲਗਾ ਲੈਣਾ। ਜੇ ਅਗਰ ਵੱਧ ਦੇ ਚੂਰਨ ਦਾ ਇਸਤੇਮਾਲ ਕਰ ਸਕਦੇ ਆ, ਵੱਧ ਵੀ ਅਮਰੂਦ ਲਿਆ ਕੇ ਬਣਾ ਸਕਦੇ ਆ। ਜੇ ਪੂਰੇ ਬੋਡੀ 'ਤੇ ਆ, ਵੱਧ ਵੀ ਅਮਰੂਦ ਲੈ ਕੇ ਚੂਰਨ ਬਣਾ ਸਕਦੇ ਆ ਅਤੇ ਇੱਕ ਨਿੰਬੂ ਵੀ ਪਾ ਸਕਦੇ ਆ ਜੇ ਵੱਧ ਪੇਸਟ ਬਣਾਉਣਾ। ਇਹ ਆਪਣੇ ਪੇਸਟ ਪੇਸਟ ਦੇ ਅਕੋਰਡਿੰਗ ਆਪਾਂ ਨੇ ਨਿੰਬੂ ਲੈਣਾ। ਬਸ ਫਿਰ ਆਪਣੇ ਪੂਰੇ ਬਾਡੀ 'ਤੇ ਵੀ ਲਗਾ ਲਓ, ਜਿਨ੍ਹਾਂ ਦੇ ਪੂਰੇ ਸਰੀਰ 'ਤੇ ਫਲਵੈਰੀ ਆ, ਜਾਂ ਜਿਨ੍ਹਾਂ ਦੇ ਮਾੜੀ ਮੋਟੀ ਫਲਵੈਰੀ ਆ, ਉਹ ਉਸੇ ਜਗ੍ਹਾ 'ਤੇ ਲਗਾਉਣ ਜਿੱਥੇ ਉਹਨਾਂ ਦੇ ਫਲਵੈਰੀ ਆ। ਇਸ ਦੇ ਨਾਲ ਤੁਹਾਡੀ ਜਿਹੜੀ ਫਲਵੈਰੀ ਆ ਇੱਕ ਮਹੀਨੇ ਵਿੱਚ ਖਤਮ ਹੋ ਜੂਗੀ। ਮੈਂ ਸੌ ਪਰਸੈਂਟ ਗਰੰਟੀ ਨਾਲ ਕਹਿੰਦੀ ਹਾਂ ਇਹ ਵੀ ਤੁਹਾਡੀ ਜਿਹੜੀ ਫਲਵੈਰੀ ਆ ਸੌ ਪਰਸੈਂਟ ਦੀ ਸੌ ਪਰਸੈਂਟ ਖਤਮ ਹੋ ਜੂਗੀ। ਜੈ Sri Dhanwantri ਜੀ। ਭੈਣ ਭਰਾਵੋ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਕਰ ਦਿਓ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੈ Sri Dhanwantri ਜੀ।